ਕੀ ਫਤਿਹ ਜੀ।
ਤੇ ਬਾਜੀ ਤੁਸੀਂ ਅੰਦਰ ਜਾ ਕੇ ਆਏ ਹੋ ਹਨਾ, ਤਾਂ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਹੈ, ਕੀ ਕਹਿੰਦਾ ਪਰਿਵਾਰ, ਕੀ ਡਾਕਟਰਸ ਨਾਲ, ਕਿਉਂਕਿ ਹੁਣ ਤਕਰੀਬਨ ਦਸ ਵਜੇ ਡਾਕਟਰ ਆ ਜਾਂਦੇ ਨੇ ਸਾਰੇ, ਤਾਂ ਹੁਣ ਹਾਲ ਚਾਲ ਪੁੱਛਿਆ ਹੋਣਾ, ਜਾਣਿਆ ਹੋਣਾ, ਕੀ ਕਹਿੰਦੇ ਨੇ?
ਹਾਂਜੀ, ਅਸੀਂ ਉਹਨਾਂ ਦੇ ਚਾਚਾ ਜੀ ਨੂੰ ਤੇ ਫਾਦਰ ਇਨ ਲਾ ਨੂੰ ਮਿਲ ਕੇ ਆਏ ਆ। ਉਹ ਤੇ ਕਹਿੰਦੇ ਆ ਕਿ ਵੀ ਚੜ੍ਹਦੀ ਕਲਾ ਦੇ ਵਿੱਚ ਆ ਪੂਰਾ ਰਾਜਵੀਰ, ਤੇ ਤੁਹਾਡੀਆਂ ਅਰਦਾਸਾਂ ਜਿਹੜੀਆਂ ਨੇ ਕੰਮ ਕਰ ਰਹੀਆਂ।
ਹੂੰ।
ਜਿੰਨੇ ਵੀ ਸਾਡੇ ਦੇਸ਼ੋਂ ਵਿਦੇਸ਼ਾਂ ਦੇ ਵਿੱਚ ਬੈਠੇ ਲੋਕ ਗੁਰੂ ਘਰਾਂ ਦੇ ਵਿੱਚ ਅਰਦਾਸਾਂ ਕਰ ਰਹੇ ਆ, ਉਹਨਾਂ ਦਾ ਨਤੀਜਾ ਕਹਿੰਦੇ ਵੀ ਹੁਣ ਰਿਕਵਰੀ ਤੇ ਆ ਵੀਰ, ਤੇ ਸਾਨੂੰ ਮਾਣ ਆ, ਖੁਸ਼ੀ ਹੈ ਕਿ ਸਾਰੇ ਸਾਡੇ ਲਈ ਅਰਦਾਸਾਂ ਕਰ ਰਹੇ ਆ।
ਜੀ ਜੀ ਜੀ। ਤੇ ਤੁਸੀਂ ਸਪੈਸ਼ਲ ਮਤਲਬ ਕਿ ਤੁਹਾਡਾ ਲਗਾਤਾਰ ਇੱਥੇ ਮੋਰਚਾ ਵੀ ਲੱਗਿਆ ਹੋਇਆ ਮੋਹਾਲੀ ਦੇ ਵਿੱਚ, ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਆਪਣੇ ਬਾਰੇ ਜ਼ਰੂਰ ਜਾਣਕਾਰੀ।
ਹਾਂਜੀ, ਵਾਈ ਪੀ ਐਸ ਚੌਂਕ ਤੇ ਬੰਦੀ ਸਿੰਘਾਂ ਦਾ ਮੋਰਚਾ ਲੱਗਾ ਢਾਈ ਸਾਲ ਤੋਂ ਪਿਛਲੇ, ਤੇ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਨੇ ਉਹ ਲਗਾਤਾਰ ਸੇਵਾ ਨਿਭਾ ਰਹੇ ਆਪਣੇ ਦਲ ਪੰਥ ਦੇ ਨਾਲ, ਅਸੀਂ ਵੀ ਉਹਨਾਂ ਦੇ ਨਾਲ ਆ। ਉਹ ਹਜ਼ੂਰ ਸਾਹਿਬ ਗਏ ਹੋਏ ਸੀਗੇ, ਉਹਨਾਂ ਨੇ ਮੇਰੀ ਸੇਵਾ ਲਾਈ, ਮੈਨੂੰ ਕਹਿੰਦੇ ਵੀ ਤੁਸੀਂ ਜਾ ਕੇ ਆਓ ਰਾਜਵੀਰ ਜਵੰਡੇ ਦੇ ਉੱਥੇ ਜਾ ਕੇ ਆਓ, ਵੀ ਜਾ ਕੇ ਹਾਲ ਚਾਲ ਜਾਣ ਕੇ ਆਓ ਵੀਰ ਦਾ ਵੀ ਚੜ੍ਹਦੀ ਕਲਾ 'ਚ ਹੈ, ਕਿਉਂਕਿ ਲਗਾਤਾਰ ਨਿਊਜ਼ਾਂ ਦੇ ਵਿੱਚ ਕੁਛ ਨਾ ਕੁਛ ਨਵਾਂ ਹੀ ਮਿਲ ਸੁਣਨ ਨੂੰ ਮਿਲਦਾ ਮਿਲਦਾ ਸੀਗਾ ਕਿ ਵੀ ਕਦੀ ਕਹਿ ਦਿੰਦੇ ਕ੍ਰਿਟੀਕਲ ਆ ਹੈਲਥ ਉਹਦੀ। ਤੇ ਬਾਕੀ ਪਰਿਵਾਰ ਨੂੰ ਮਿਲ ਕੇ ਜੋ ਸਾਨੂੰ ਪਤਾ ਲੱਗਾ ਤੇ ਬੜੀ ਖੁਸ਼ੀ ਹੋਈ ਕਿ ਵੀਰ ਚੜ੍ਹਦੀ ਕਲਾ 'ਚ ਹੈ, ਤੇ ਅਸੀਂ ਵੀ ਅਰਦਾਸਾਂ ਬੇਨਤੀਆਂ ਕਰਾਂਗੇ ਜਾ ਕੇ।
ਹੂੰ।
ਸਾਡੇ ਨਿਹੰਗਾ ਸਿੰਘਾਂ ਦਾ ਜੋ ਇੱਕ ਰਵਾਇਤੀ ਸਿਸਟਮ ਆ ਕਿ ਸ਼ਹੀਦੀ ਦੇਗਾਂ ਲੱਗਦੀਆਂ, ਅਸੀਂ ਸ਼ਹੀਦੀ ਦੇਗਾਂ ਲਾ ਕੇ ਵੀਰ ਦੀ ਅਰਦਾਸ ਕਰਾਂਗੇ ਕਿ ਵੀਰ ਚੜ੍ਹਦੀ ਕਲਾ ਦੇ ਵਿੱਚ ਜਲਦੀ ਆਵੇ।
ਜੀ।
ਮੈਂ ਕਿਹਾ ਵੀ ਅਸੀਂ ਹੁਣ ਹੋਸਪਿਟਲ ਨਹੀਂ ਮਿਲਣ ਆਉਣਾ, ਵੀਰ ਨੂੰ ਤੁਹਾਡੇ ਘਰ ਮਿਲਣ ਆਵਾਂਗੇ।
ਹੂੰ।
ਮੈਂ ਕਿਹਾ ਮੈਂ ਉਹਨਾਂ ਨੂੰ ਕਹਿ ਕੇ ਆਇਆ, ਮੈਂ ਕਿਹਾ ਵੀ ਭਰਾ ਨੂੰ ਆਪਾਂ ਘਰ ਮਿਲ ਕੇ ਜਾਵਾਂਗੇ, ਅਸੀਂ ਹੁਣ ਦੁਬਾਰੇ ਹੋਸਪਿਟਲ ਨਾ ਆਈਏ।
ਹੂੰ ਹੂੰ ਹੂੰ।
ਵਾਹਿਗੁਰੂ ਇਹੋ ਜਿਹੀ ਕਿਰਪਾ ਕਰੇ ਕਿ ਜਲਦੀ ਮੋੜੇ ਵਾਪਸ।
ਤੁਸੀਂ ਤੁਸੀਂ ਹਸਪੀਟਲ ਆਏ ਹੋ, ਇੱਥੇ ਉਹਨਾਂ ਨੂੰ ਮਿਲਣ ਦੇ ਲਈ ਆਏ ਹੋ, ਤਾਂ ਤੁਸੀਂ ਹਸਪੀਟਲ ਦੇ ਵਿੱਚ ਖੜ੍ਹ ਕੇ ਜੇ ਉਹਨਾਂ ਦੇ ਲਈ ਅਰਦਾਸ ਕਰਕੇ ਜਾਓ ਤਾਂ ਸਾਡੇ ਦਰਸ਼ਕਾਂ ਨੂੰ ਵੀ ਥੋੜ੍ਹਾ ਸਕੂਨ ਮਿਲੇਗਾ ਤੇ ਆਪਾਂ ਨੂੰ ਵੀ ਥੋੜ੍ਹਾ ਵਧੀਆ ਲੱਗੇਗਾ।
ਦੇਖੋ ਜੀ, ਅਰਦਾਸ ਉਸ ਅੰਦਰ ਅਸੀਂ ਕਰਕੇ ਆਏ ਹਾਂ, ਉਹਨਾਂ ਨਾਲ ਗੱਲਬਾਤ ਕਰਕੇ ਆਏ ਹਾਂ ਵੀ ਚਲੋ ਠੀਕ ਹੈ ਜੀ, ਅਰਦਾਸ ਕਰਤੀ।
ਹਾਂ।
ਹੁਣ ਅਸੀਂ ਜਿਹੜਾ ਇੱਕ ਸਿਸਟਮ ਆ ਉੱਦਾਂ ਇੱਕ ਅਸੀਂ ਸ਼ਹੀਦੀ ਦੇਗਾਂ ਲਾ ਕੇ ਅਰਦਾਸਾਂ ਕਰਾਂਗੇ ਉੱਥੇ ਜਾ ਕੇ, ਤੇ ਅਸੀਂ ਅਰਦਾਸ ਕਰਕੇ ਮਹਾਰਾਜ ਜੋ ਕਰੇਗਾ ਚੜ੍ਹਦੀ ਕਲਾ ਦੇ ਵਿੱਚ ਕਿਰਪਾ ਕਰੇ ਕਿ ਵਧੀਆ ਮਹਾਰਾਜ ਉਹਦੀ ਸਿਹਤ ਨੂੰ ਸਹੀ ਕਰੇ।
ਜੀ। ਜੀ, ਬਹੁਤ ਬਹੁਤ ਧੰਨਵਾਦ।
ਕੀ ਫਤਿਹ ਜੀ।
ਤੇ ਬਾਜੀ ਤੁਸੀਂ ਅੰਦਰ ਜਾ ਕੇ ਆਏ ਹੋ ਹਨਾ, ਤਾਂ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਹੈ, ਕੀ ਕਹਿੰਦਾ ਪਰਿਵਾਰ, ਕੀ ਡਾਕਟਰਸ ਨਾਲ, ਕਿਉਂਕਿ ਹੁਣ ਤਕਰੀਬਨ ਦਸ ਵਜੇ ਡਾਕਟਰ ਆ ਜਾਂਦੇ ਨੇ ਸਾਰੇ, ਤਾਂ ਹੁਣ ਹਾਲ ਚਾਲ ਪੁੱਛਿਆ ਹੋਣਾ, ਜਾਣਿਆ ਹੋਣਾ, ਕੀ ਕਹਿੰਦੇ ਨੇ?
ਹਾਂਜੀ, ਅਸੀਂ ਉਹਨਾਂ ਦੇ ਚਾਚਾ ਜੀ ਨੂੰ ਤੇ ਫਾਦਰ ਇਨ ਲਾ ਨੂੰ ਮਿਲ ਕੇ ਆਏ ਹਾਂ। ਉਹ ਤੇ ਕਹਿੰਦੇ ਆ ਕਿ ਵੀ ਚੜ੍ਹਦੀ ਕਲਾ ਦੇ ਵਿੱਚ ਆ ਪੂਰਾ ਰਾਜਵੀਰ, ਤੇ ਤੁਹਾਡੀਆਂ ਅਰਦਾਸਾਂ ਜਿਹੜੀਆਂ ਨੇ ਕੰਮ ਕਰ ਰਹੀਆਂ।
ਹੂੰ।
ਜਿੰਨੇ ਵੀ ਸਾਡੇ ਦੇਸ਼ੋਂ ਵਿਦੇਸ਼ਾਂ ਦੇ ਵਿੱਚ ਬੈਠੇ ਲੋਕ ਗੁਰੂ ਘਰਾਂ ਦੇ ਵਿੱਚ ਅਰਦਾਸਾਂ ਕਰ ਰਹੇ ਆ, ਉਹਨਾਂ ਦਾ ਨਤੀਜਾ ਕਹਿੰਦੇ ਵੀ ਹੁਣ ਰਿਕਵਰੀ ਤੇ ਆ ਵੀਰ, ਤੇ ਸਾਨੂੰ ਮਾਣ ਆ, ਖੁਸ਼ੀ ਹੈ ਕਿ ਸਾਰੇ ਸਾਡੇ ਲਈ ਅਰਦਾਸਾਂ ਕਰ ਰਹੇ ਆ।
ਜੀ ਜੀ ਜੀ। ਤੇ ਤੁਸੀਂ ਸਪੈਸ਼ਲ ਮਤਲਬ ਕਿ ਤੁਹਾਡਾ ਲਗਾਤਾਰ ਇੱਥੇ ਮੋਰਚਾ ਵੀ ਲੱਗਿਆ ਹੋਇਆ ਮੋਹਾਲੀ ਦੇ ਵਿੱਚ, ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਆਪਣੇ ਬਾਰੇ ਜ਼ਰੂਰ ਜਾਣਕਾਰੀ।
ਹਾਂਜੀ, ਵਾਈ ਪੀ ਐਸ ਚੌਂਕ ਤੇ ਬੰਦੀ ਸਿੰਘਾਂ ਦਾ ਮੋਰਚਾ ਲੱਗਾ ਢਾਈ ਸਾਲ ਤੋਂ ਪਿਛਲੇ, ਤੇ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਨੇ ਉਹ ਲਗਾਤਾਰ ਸੇਵਾ ਨਿਭਾ ਰਹੇ ਆਪਣੇ ਦਲ ਪੰਥ ਦੇ ਨਾਲ, ਅਸੀਂ ਵੀ ਉਹਨਾਂ ਦੇ ਨਾਲ ਆ। ਉਹ ਹਜ਼ੂਰ ਸਾਹਿਬ ਗਏ ਹੋਏ ਸੀਗੇ, ਉਹਨਾਂ ਨੇ ਮੇਰੀ ਸੇਵਾ ਲਾਈ, ਮੈਨੂੰ ਕਹਿੰਦੇ ਵੀ ਤੁਸੀਂ ਜਾ ਕੇ ਆਓ ਰਾਜਵੀਰ ਜਵੰਡੇ ਦੇ ਉੱਥੇ ਜਾ ਕੇ ਆਓ, ਵੀ ਜਾ ਕੇ ਹਾਲ ਚਾਲ ਜਾਣ ਕੇ ਆਓ ਵੀਰ ਦਾ ਵੀ ਚੜ੍ਹਦੀ ਕਲਾ 'ਚ ਹੈ, ਕਿਉਂਕਿ ਲਗਾਤਾਰ ਨਿਊਜ਼ਾਂ ਦੇ ਵਿੱਚ ਕੁਛ ਨਾ ਕੁਛ ਨਵਾਂ ਹੀ ਮਿਲ ਸੁਣਨ ਨੂੰ ਮਿਲਦਾ ਮਿਲਦਾ ਸੀਗਾ ਕਿ ਵੀ ਕਦੀ ਕਹਿ ਦਿੰਦੇ ਕ੍ਰਿਟੀਕਲ ਆ ਹੈਲਥ ਉਹਦੀ। ਤੇ ਬਾਕੀ ਪਰਿਵਾਰ ਨੂੰ ਮਿਲ ਕੇ ਜੋ ਸਾਨੂੰ ਪਤਾ ਲੱਗਾ ਤੇ ਬੜੀ ਖੁਸ਼ੀ ਹੋਈ ਕਿ ਵੀਰ ਚੜ੍ਹਦੀ ਕਲਾ 'ਚ ਹੈ, ਤੇ ਅਸੀਂ ਵੀ ਅਰਦਾਸਾਂ ਬੇਨਤੀਆਂ ਕਰਾਂਗੇ ਜਾ ਕੇ।
ਹੂੰ
ਸਾਡੇ ਨਿਹੰਗਾ ਸਿੰਘਾਂ ਦਾ ਜੋ ਇੱਕ ਰਵਾਇਤੀ ਸਿਸਟਮ ਆ ਕਿ ਸ਼ਹੀਦੀ ਦੇਗਾਂ ਲੱਗਦੀਆਂ, ਅਸੀਂ ਸ਼ਹੀਦੀ ਦੇਗਾਂ ਲਾ ਕੇ ਵੀਰ ਦੀ ਅਰਦਾਸ ਕਰਾਂਗੇ ਕਿ ਵੀਰ ਚੜ੍ਹਦੀ ਕਲਾ ਦੇ ਵਿੱਚ ਜਲਦੀ ਆਵੇ।
ਜੀ
ਮੈਂ ਕਿਹਾ ਵੀ ਅਸੀਂ ਹੁਣ ਹੋਸਪਿਟਲ ਨਹੀਂ ਮਿਲਣ ਆਉਣਾ, ਵੀਰ ਨੂੰ ਤੁਹਾਡੇ ਘਰ ਮਿਲਣ ਆਵਾਂਗੇ।
ਹੂੰ
ਮੈਂ ਕਿਹਾ, ਮੈਂ ਉਹਨਾਂ ਨੂੰ ਕਹਿ ਕੇ ਆਇਆ, ਮੈਂ ਕਿਹਾ ਵੀ ਭਰਾ ਨੂੰ ਆਪਾਂ ਘਰ ਮਿਲ ਕੇ ਜਾਵਾਂਗੇ, ਅਸੀਂ ਹੁਣ ਦੁਬਾਰੇ ਹੋਸਪਿਟਲ ਨਾ ਆਈਏ।
ਹੂੰ ਹੂੰ ਹੂੰ
ਵਾਹਿਗੁਰੂ ਇਹੋ ਜਿਹੀ ਕਿਰਪਾ ਕਰੇ ਕਿ ਜਲਦੀ ਮੋੜੇ ਵਾਪਸ।
ਤੁਸੀਂ ਤੁਸੀਂ ਹਸਪੀਟਲ ਆਏ ਹੋ, ਇੱਥੇ ਉਹਨਾਂ ਨੂੰ ਮਿਲਣ ਦੇ ਲਈ ਆਏ ਹੋ, ਤਾਂ ਤੁਸੀਂ ਹਸਪੀਟਲ ਦੇ ਵਿੱਚ ਖੜ ਕੇ ਜੇ ਉਹਨਾਂ ਦੇ ਲਈ ਅਰਦਾਸ ਕਰਕੇ ਜਾਓ ਤਾਂ ਸਾਡੇ ਦਰਸ਼ਕਾਂ ਨੂੰ ਵੀ ਥੋੜਾ ਸਕੂਨ ਮਿਲੇਗਾ ਤੇ ਆਪਾਂ ਨੂੰ ਵੀ ਥੋੜਾ ਵਧੀਆ ਲੱਗੇਗਾ।
ਦੇਖੋ ਜੀ, ਅਰਦਾਸ ਉਸ ਅੰਦਰ ਅਸੀਂ ਕਰਕੇ ਆਏ ਹਾਂ, ਉਹਨਾਂ ਨਾਲ ਗੱਲਬਾਤ ਕਰਕੇ ਆਏ ਹਾਂ ਵੀ ਚਲੋ ਠੀਕ ਹੈ ਜੀ, ਅਰਦਾਸ ਕਰਤੀ।
ਹਾਂ
ਹੁਣ ਅਸੀਂ ਜਿਹੜਾ ਇੱਕ ਸਿਸਟਮ ਆ ਉੱਦਾਂ ਇੱਕ ਅਸੀਂ ਸ਼ਹੀਦੀ ਦੇਗਾਂ ਲਾ ਕੇ ਅਰਦਾਸਾਂ ਕਰਾਂਗੇ ਉੱਥੇ ਜਾ ਕੇ, ਤੇ ਅਸੀਂ ਅਰਦਾਸ ਕਰਕੇ ਮਹਾਰਾਜ ਜੋ ਕਰੇਗਾ ਚੜ੍ਹਦੀ ਕਲਾ ਦੇ ਵਿੱਚ ਕਿਰਪਾ ਕਰੇ ਕਿ ਵਧੀਆ ਮਹਾਰਾਜ ਉਹਦੀ ਸਿਹਤ ਨੂੰ ਸਹੀ ਕਰੇ।
ਜੀ ਜੀ, ਬਹੁਤ ਬਹੁਤ ਧੰਨਵਾਦ।